ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡ, ਕੀ ਹਾਲ ਚਾਲ ਆ ਤੁਹਾਡੇ ਜੀ? ਠੀਕ ਹੋ ਤੁਸੀਂ? ਤੇ ਬੜੇ ਦਿਨਾਂ ਬਾਅਦ ਮੈਂ ਤੁਹਾਨੂੰ ਆਪਦੀ ਸ਼ਕਲ ਦਿਖਾ ਰਹੀ ਹਾਂ। ਤੇ ਫਰੈਂਡ, ਅੱਜ ਇੱਕ ਬੈਠੀ ਬੈਠੀ ਦੇ ਮੇਰੇ ਨਾ ਦਿਮਾਗ ਦੇ ਵਿੱਚ, ਸ਼ੈਤਾਨ ਹੁੰਦਾ ਦਿਮਾਗ ਜੇ ਬੰਦਾ ਗਲਤ ਫਲਤ ਸੋਚੀ ਜਾਊਗਾ। ਇਹਦੇ ਵਿੱਚ ਸਹੀ ਚੀਜ਼ਾਂ ਵੀ ਸੋਚੋ ਤੇ ਗਲਤ ਫਲਤ ਨਾ ਸੋਚੋ। ਤੇ ਮੇਰੇ ਅੱਜ ਨਾ ਦਿਮਾਗ ਦੇ ਵਿੱਚ ਆਇਆ ਫਰੈਂਡ, ਮੈਂ ਆਪਦੀ ਕੁੜੀ ਦੇ ਨਾਲ ਕਰ ਰਹੀ ਹਾਂ ਪ੍ਰੈਂਕ ਫਰੈਂਡ, ਜਿਹਨੂੰ ਪ੍ਰੈਂਕ ਕਹਿੰਦੇ ਆ, ਮੈਨੂੰ ਵੈਸੇ ਕਹਿਣਾ ਨਹੀਂ ਆਉਂਦਾ। ਮੈਂ ਹੁਣ ਨਾ ਸਮਾਨ ਚੱਕਦੀ ਆ ਪਰਲੇ ਕਮਰੇ ਚੋਂ ਤੇ ਮੈਂ ਜਾ ਰਹੀ ਹਾਂ ਜੀ ਘਰ ਛੱਡ ਕੇ, ਠੀਕ ਹੈ। ਇੱਕ ਪ੍ਰੈਂਕ ਆ ਜੀ ਫਰੈਂਡ ਇਹ। ਤੇ ਮੇਰੀ ਕੁੜੀ ਨੂੰ ਹਜੇ, ਮੇਰੀ ਬੇਟੀ ਨੂੰ ਕੋਈ ਪਤਾ ਨਹੀਂ ਹੈਗਾ। ਮੇਰੀ ਬੇਟੀ ਮੈਨੂੰ ਬਹੁਤ ਪਿਆਰ ਕਰਦੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਦੇਖਦੇ ਆਂ ਮੇਰੀ ਬੇਟੀ ਦਾ ਕੀ ਰਿਐਕਸ਼ਨ ਹੈ ਇਹਦੇ ਵਿੱਚ, ਤੇ ਕੀ ਉਹ ਮੈਨੂੰ ਰੋਕੂਗੀ ਘਰ ਛੱਡ ਕੇ ਜਾਣ ਤੋਂ, ਕਿ ਮੈਨੂੰ ਐਂ ਕਹੂਗੀ, "ਮੰਮੀ ਜਾ ਜਾ, ਅਸੀਂ ਤੇਰੇ ਤੋਂ ਅੱਕੇ ਪਏ ਆਂ।" ਠੀਕ ਹੈ ਫਰੈਂਡ, ਬਣੇ ਰਹੋ ਮੇਰੇ ਬਲੌਗ ਦੇ ਨਾਲ। ਹਾਂਜੀ ਫਰੈਂਡ, ਤੇ ਹੁਣ ਮੈਂ ਹੋ ਗਈ ਹਾਂ ਜਮਾ ਰੈਡੀ, ਠੀਕ ਆ। ਕੰਬਲ ਚੋਂ ਮੈਂ ਉੱਠ ਖੜੀ ਹੈਗੀ ਤੇ ਹੁਣ ਮੈਂ ਨਾ ਫਰੈਂਡ ਚੱਕੂੰਗੀ ਕੱਪੜੇ, ਠੀਕ ਹੈ। ਤੇ ਕੱਪੜੇ ਚੱਕ ਕੇ, ਬੈਗ ਆ ਮੇਰਾ, ਉਹਦੇ ਵਿੱਚ ਮੇਰੇ ਕੱਪੜੇ ਪਏ ਆ ਜਿਹੜੇ ਮੈਨੂੰ ਗਿਫਟ ਆਉਂਦੇ ਆ, ਮੈਂ ਉਹਦੇ 'ਚ ਹੀ ਰੱਖਦੀ ਹੁੰਦੀ ਆ। ਤੇ ਮੈਂ ਚੱਕਦੀ ਆ ਹਨਾ ਬੈਗ, ਤੇ ਪੈਰਾਂ 'ਚ ਪਾਉਂਗੀ ਮੈਂ ਚੱਪਲਾਂ। ਹੁਣ ਮੇਰੇ ਨੰਗੇ ਪੈਰ ਆ ਬਿਲਕੁਲ। ਪੈਰਾਂ 'ਚ ਪਾਉਂਗੀ ਮੈਂ ਚੱਪਲਾਂ, ਚੱਕੂੰਗੀ ਬੈਗ ਤੇ ਉਸ ਕਮਰੇ 'ਚ ਜਾ ਕੇ ਫਿਰ ਆਪਾਂ ਦੇਖਦੇ ਆਂ ਵੀ ਮੇਰੀ ਬੇਟੀ ਦਾ ਉਹਦੇ ਵਿੱਚ ਕੀ ਕਹਿੰਦੇ ਹੁੰਦੇ ਆ? ਮੈਨੂੰ ਰਿਐਕਸ਼ਨ, ਠੀਕ ਹੈ ਜੀ।
ਰਿਐਕਸ਼ਨ, ਰਿਐਕਸ਼ਨ।
ਤੇ ਆ ਦੇਖੋ ਜੀ, ਇਹ ਚੱਕ ਲਿਆ ਮੈਂ ਆਪਦਾ ਬੈਗ, ਠੀਕ ਹੈ। ਤੇ ਬੈਗ ਚੱਕ ਲਿਆ, ਮੈਥੋਂ ਵੈਸੇ ਚੱਕਿਆ ਤਾਂ ਜਾਂਦਾ ਨਹੀਂ, ਭਾਰਾ ਬਹੁਤ ਹੈ, ਇਹਦੇ ਵਿੱਚ ਕੱਪੜੇ ਬਹੁਤ ਜ਼ਿਆਦੇ ਆ। ਤੇ ਦੇਖਦੇ ਆ ਮੇਰੀ ਬੇਟੀ ਮੈਨੂੰ ਰੋਕੂਗੀ ਕਿ ਮੈਨੂੰ ਐਂ ਕਹੂਗੀ, "ਮੰਮੀ ਜਾ ਪਰੇ, ਤੇ ਬਹੁਤ ਤੰਗ ਕੀਤਾ ਤੂੰ ਮੈਨੂੰ ਤੇ ਪਰੇਸ਼ਾਨ ਕੀਤਾ ਹੋਇਆ।" ਠੀਕ ਹੈ ਫਰੈਂਡ, ਬਣੇ ਰਹੋ ਮੇਰੇ ਬਲੌਗ ਦੇ ਨਾਲ। ਦੇਖਦੇ ਆ ਮੇਰੀ ਕੁੜੀ ਨੂੰ, ਹੁਣ ਦੇਖਦੇ ਆ ਵੀ ਉਹ ਕਿੱਥੇ ਆ ਤੇ ਰੋਕੂਗੀ ਮੈਨੂੰ ਕਿ ਨਹੀਂ ਰੋਕਦੀ। ਬੈਗ ਬਹੁਤ ਭਾਰੀ ਆ ਫਰੈਂਡ। ਹਾਂਜੀ ਫਰੈਂਡ, ਮਨ ਤਾਂ ਨਹੀਂ ਕਰੀ ਜਾਂਦਾ ਹਨਾ, ਦਿਲ ਜਿਹਾ ਨਾ ਐਂ ਕਰਦਾ, ਕਿਉਂਕਿ ਮੈਂ ਆਪਦੀ ਬੇਟੀ ਨੂੰ ਰਵਾਇਆ ਨਹੀਂ ਕਦੇ, ਬਹੁਤ ਘੱਟ ਰਵਾਉਣੀ ਆ। ਤੇ ਆਪਾਂ ਦੇਖਦੇ ਆ, ਠੀਕ ਹੈ। ਤੇ ਮੈਂ ਉਹਨੂੰ ਝੂਠ ਝਾਠ ਬੋਲੂੰਗੀ ਸੌ ਕੁਛ ਲੱਲੇ ਭੱਬੇ ਵੀ ਤੇਰਾ ਪਾਪਾ ਮੈਨੂੰ ਪੈਸੇ ਨਹੀਂ ਦਿੰਦਾ ਤੇ ਉਹ ਮੇਰੇ ਨਾਲ ਬੋਲਦਾ ਨਹੀਂ। ਅੱਜ ਫਰੈਂਡ ਦੇਖਦੇ ਆ। ਗੁੱਲੂ, ਜਾਂਦੀ ਆ ਮੈਂ ਘਰ ਛੱਡ ਕੇ, ਚੰਗਾ? ਨਹੀਂ, ਮੈਨੂੰ ਜਾਣ ਦੇ ਪੁੱਤ। ਪਤਾ ਕੀ ਗੱਲ, ਪੈਸੇ ਦੇ, ਤੇਰਾ ਪਾਪਾ ਮੈਨੂੰ ਪੈਸੇ ਨਹੀਂ ਦਿੰਦਾ, ਤੇ ਇੱਕ ਤੇਰਾ ਪਾਪਾ ਮੇਰੇ ਨਾਲ ਲੜਦਾ ਪੁੱਤ, ਮੇਰੇ ਨਾਲ ਬੋਲਦਾ ਨਹੀਂ। ਮੈਂ ਜਾਂਦੀ ਆ, ਠੀਕ ਆ? ਤੂੰ ਬੱਬੂ ਨਾਲ ਰਹੀਂ ਬਾਬੂ। ਨਹੀਂ, ਨਹੀਂ, ਮੈਂ ਨਹੀਂ ਰਹਿਣਾ ਇੱਥੇ। ਨਾ, ਨਹੀਂ, ਨਹੀਂ, ਨਹੀਂ ਅੜੀਏ, ਤੂੰ ਤੇ ਬੱਬੂ ਦੋਨੇ ਜਾਣੇ ਰਹੋ ਇੱਥੇ। ਨਾ, ਮੈਂ ਨਹੀਂ ਰਹਿਣਾ ਇੱਥੇ। ਨਾ, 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 ਨਾ। ਨਹੀਂ ਜਾਣਾ।
ਨਹੀਂ, ਨਹੀਂ ਪੁੱਤ, ਮੈਂ ਨਹੀਂ ਰਹਿਣਾ, ਨਹੀਂ ਰਹਿਣਾ ਮੈਂ, ਨਹੀਂ ਰਹਿਣਾ ਅੜੀਏ, ਮੈਂ ਨਹੀਂ ਰਹਿਣਾ ਤੇ ਮੈਨੂੰ ਛੱਡ ਦੇ, ਨਹੀਂ ਰਹਿਣਾ ਮੈਂ। ਨਾ, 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 ਮੈਂ ਫੋਨ ਕਰਤਾ, ਉਹ ਆਈ ਜਾਂਦਾ, ਮੇਰਾ ਭਤੀਜਾ ਆਈ ਜਾਂਦਾ ਮੈਨੂੰ ਲੈਣ। ਉਹ ਜਿਹੜਾ ਲੱਭੀ ਉੱਤੇ ਉਹ ਦੇ ਕੇ ਗਿਆ ਸੀ ਨਾ, ਉਹ ਲੋਹੜੀ ਦੇ ਕੇ ਗਿਆ ਸੀ। ਨਹੀਂ, ਮੈਂ ਤਾਂ ਆਪਦੇ ਪਿੰਡ ਜਾਊਂਗੀ। ਨਹੀਂ, ਨਹੀਂ, ਮੈਂ ਨਹੀਂ ਜਾਣਾ। ਕਾਹਦੇ ਪੈਸੇ? ਉਹ ਕਿੱਥੋਂ? ਨਹੀਂ, ਮੈਂ ਨਾ ਬੋਲਦਾ ਵੀ ਤਾਂ ਨਹੀਂ। ਨਹੀਂ, ਮੈਂ ਨਹੀਂ। ਨਾ, ਨਾ, ਨਾ। ਮੈਂ ਤੇਰੇ ਥੱਪੜ ਮਾਰੂੰਗੀ ਫਿਰ। ਜਦੋਂ ਮੈਂ ਤੈਨੂੰ ਕਹਿ ਤਾ ਨਾ ਮੈਂ ਨਹੀਂ, ਚੱਲ ਤੂੰ ਉਹਦੇ ਘਰੇ। ਤੂੰ ਤੇ ਬੱਬੂ ਰਿਓ ਬਸ। ਨਾ, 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 ਤੁਸੀਂ ਆਪਦੀ ਰੋਟੀ ਮੰਗਾ ਲਿਆ ਕਰੋ ਹੋਟਲ ਤੋਂ, ਜੋ ਮਰਜ਼ੀ ਕਰੋ। ਮੈਂ ਰਹਿਣਾ ਹੀ ਨਹੀਂ ਇੱਥੇ, ਮੇਰਾ ਮਨ ਨਹੀਂ ਕਰਦਾ ਹੁਣ ਇੱਥੇ ਰਹਿਣ ਨੂੰ। ਨਾ, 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 ਨਾ। ਚੱਲ, ਚੱਲ, ਚੱਲ। ਮੈਂ ਤੈਨੂੰ ਸੀਰੀਅਸਲੀ ਕਹਿ ਰਹੀ ਹੂੰ, ਤੈਨੂੰ ਮੈਂ ਥੱਪੜ ਮਾਰ ਦੂੰਗੀ ਤੈਨੂੰ। ਸੜੀ ਜੀ। ਮੈਂ ਤੈਨੂੰ ਕਹਿ ਤਾ ਨਹੀਂ ਮੈਂ ਰਹਿਣਾ ਇੱਥੇ। ਪਰਾਂ ਟੱਕ, ਮੇਰੇ ਬੈਗ, ਮੇਰੀ ਬਾਂਹ ਦੁਖਦੀ ਆ। ਪਰਾਂ ਹੋ ਜਾ। ਮੇਰਾ ਫੋਨ ਕਿੱਥੇ? ਮੈਂ ਫੋਨ ਕਰਦੀ ਆ ਤੇ ਭਰਾ ਨੂੰ। ਨਾ, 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 ਨਾ। ਮੈਂ ਰਹਿਣਾ ਨਹੀਂ ਕਿਤੇ ਇੱਥੇ। ਮੈਨੂੰ ਤੁਹਾਡੇ ਨਾਲ ਕੋਈ ਉਹ ਨਹੀਂ ਹੈਗਾ ਇੰਟਰਸਟ, ਕੀ ਕਹਿੰਦੇ ਹੁੰਦੇ ਆ, ਇੰਟਰਸਟ। ਨਾ, ਮੈਂ ਨਹੀਂ ਰਹਿਣਾ। ਮੈਂ ਤੈਨੂੰ ਮਾਰੂੰਗੀ, ਦੰਦ ਜੇ ਨਾ ਕੱਢ ਮੇਰੇ ਨਾਲ। ਮੈਂ ਨਹੀਂ ਰਹਿਣਾ ਇੱਥੇ। ਮੈਂ ਇੱਥੇ ਰਹਿਣਾ ਨਹੀਂ। ਮੈਂ ਇੱਥੋਂ ਜਾਣਾ ਹੀ ਨਹੀਂ। ਉਹ ਸੱਚ, ਸੌਰੀ। ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਏ ਉਰੇ ਆ, ਮੇਰਾ ਬੈਗ ਕਾਹਤੋਂ ਉੱਧਰ ਲੈ ਕੇ ਗਈ ਆ? ਹੈਂ? ਜਦੋਂ ਮੈਂ ਤੈਨੂੰ ਕਹਿ ਤਾ ਵੀ ਮੈਂ ਨਹੀਂ ਰਹਿਣਾ ਇਸ ਘਰੇ। ਨਾ, ਨਾ, ਮੈਂ ਨਹੀਂ, ਫਿਰ ਤੂੰ ਮੇਰਾ ਬੈਗ ਕਾਹਤੋਂ ਲੈ ਕੇ ਗਈ ਆ? ਨਹੀਂ ਭੇਜਣਾ ਨਾ? ਪਾਪਾ ਨੂੰ ਕਹੂੰਗਾ, ਮੇਰੇ ਨਾਲ ਲੜੂਗਾ ਉਸ ਤੋਂ ਬਾਅਦ। ਨਹੀਂ ਲੜਦਾ ਨਾ? ਕਰਨਾ ਸੌਰੀ ਮੰਗ।
ਸੌਰੀ।
ਹਾਂ, ਪਾਪੇ ਦੇ ਮੁੰਡੇ ਨੂੰ ਤੂੰ ਸੌਰੀ ਮੰਗ।
ਸੌਰੀ।
ਹਾਂ, ਬਸ ਠੀਕ ਆ। ਹਾਂਜੀ ਫਰੈਂਡ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਆ, ਮੈਂ ਇਹਦੀ ਗੱਲ ਮੰਨਾਂ ਕਿ ਨਾ ਮੰਨਾਂ ਮੇਰੇ ਦਿਲਪ੍ਰੀਤ ਸਿੱਧੂ ਦੀ, ਠੀਕ ਆ। ਤੇ ਮੈਂ ਇਹਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ, ਮੇਰੀ ਇਹ ਲਾਡਲੀ ਧੀ ਆ ਜੀ, ਸੁੱਖਾਂ ਸੁੱਖ ਸੁੱਖ ਲੈਤੀ ਆ, ਠੀਕ ਆ। ਤੇ ਮੇਰਾ ਵੀ ਮਨ, ਤੇਰੀ ਮਾਂ ਨੂੰ ਸੁੱਟ ਦੇਣਾ ਸੀ ਮੈਨੂੰ। ਮੇਰਾ ਦਿਲ ਵੀ ਕੰਫਿਊਜ਼ ਹੋ ਰਿਹਾ ਸੀ ਜਦੋਂ ਮੈਂ ਇਹ ਗੱਲ ਇਹਨੂੰ ਕਹਿ ਰਹੀ ਸੀਗੀ। ਤੇ ਫਰੈਂਡ, ਕੀ ਕਹਿੰਦੇ ਆ, ਬੈਗ ਇਹ ਤੁਹਾਨੂੰ ਪਤਾ ਹੀ ਹੈ ਮੇਰਾ ਅੰਦਰ ਰੱਖਿਆ ਹੀ ਆ, ਹਨਾ। ਤੇ ਹੁਣ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵੀ ਮੈਂ ਇਹਦੇ ਕਹਿਣੇ ਤੇ ਰੁਕਾਂ ਕਿ ਨਾ ਰੁਕਾਂ, ਠੀਕ ਹੈ ਜੀ। ਤੇ ਦਿਲ ਤੁਹਾਨੂੰ ਪਤਾ ਲਾਲ ਭੇਜਣੇ ਆ, ਠੀਕ ਹੈ ਜੀ। ਦਿਖਾਉਂਦੇ ਆ ਤੁਹਾਨੂੰ ਅੱਗੇ ਕੋਈ ਗੱਲਬਾਤ। ਹਾਂਜੀ ਫਰੈਂਡ, ਤੁਹਾਨੂੰ ਪਤਾ ਹੀ ਆ, ਗੁੱਲੂ ਨੇ ਮੈਨੂੰ ਰੋਕ ਲਿਆ ਤੇ ਆਪਾਂ ਕਰਦੇ ਸੀਗੇ ਜੀ ਮਜ਼ਾਕ ਕੁੜੀ ਨਾਲ। ਤੇ ਮੈਂ ਮੇਰੀ ਬੇਟੀ ਨੂੰ ਦੇਖੋ ਜੀ ਸਰਪ੍ਰਾਈਜ਼ ਦੇ ਰਹੀ ਹਾਂ, ਅਨਾਰ, ਸੇਬ, ਠੀਕ ਹੈ ਜੀ। ਤੇ ਮੈਂ ਲਿਆ ਕੇ ਰੱਖੇ ਸੀਗੇ ਤੇ ਦਿਖਾਏ ਉਹਨੂੰ ਬਾਅਦ ਚ। ਤੇ ਇਹ ਮੈਂ ਲਿਆਈ ਹਾਂ ਜੀ ਆਪਦੇ ਵਾਸਤੇ ਕਿੰਨੂ, ਠੀਕ ਹੈ। ਇਹ ਮੈਂ ਨਹੀਂ ਲੈ ਕੇ ਆਈ ਜੀ, ਠੀਕ ਹੈ। ਸਾਡੇ ਘਰੇ ਆਏ ਸੀਗੇ ਚੱਗੜ, ਠੀਕ ਹੈ, ਤੇ ਭੱਠਲ, ਠੀਕ ਹੈ ਜੀ। ਤੇ ਉਹ ਸਾਡੇ ਫਰੈਂਡ ਸੀਗੇ ਜੀ, ਦੋਨੋਂ ਮੀਆਂ ਬੀਬੀ ਆਏ ਸੀ, ਇਹ ਮੇਰੇ ਵਾਸਤੇ ਉਹ ਲੈ ਕੇ ਆਏ ਆ। ਤੇ ਆਪਾਂ ਇਹ ਰੱਖ ਦਿੰਨੇ ਆ। ਮੈਂ ਕੱਲ ਵੀ ਲਿਆਈ ਸੀਗੀ, ਆ ਦੇਖੋ ਦੋ ਮੇਰੇ ਕੱਲ ਵਾਲੇ ਪਏ ਆ, ਇਹ ਹੁਣ ਮੈਂ ਨੂਨ ਲਾ ਕੇ ਖਾਊਂਗੀ, ਠੀਕ ਹੈ ਜੀ। ਵੈਸੇ ਅਸੀਂ ਫਰੈਂਡ ਗਏ ਸੀ ਚੱਗੜ ਕੇ ਘਰੇ, ਉਹਨਾਂ ਦਾ ਕਿਹੜਾ ਨਗਰ ਸੀ ਬਾਪੂ? ਹੰਸ ਨਗਰ ਹਨਾ, ਹੰਸਰਾਜ ਨਗਰ ਸੀਗਾ। ਅਸੀਂ ਉੱਥੇ ਗਏ ਸੀ, ਸਾਨੂੰ ਉਹਨਾਂ ਨੇ ਵਿਚਾਰੇ ਘਰੇ ਲੈ ਗਏ। ਪਹਿਲਾਂ ਉਹ ਸਾਡੇ ਘਰੇ ਅਸੀਂ ਚਾਹ ਪਾਣੀ ਪੀਤਾ, ਪਕੌੜੇ ਸ਼ਕੌੜੇ ਖਾਧੇ ਤੇ ਫਿਰ ਅਸੀਂ ਬੀਬੀ ਵਾਲਾ ਚੌਕ ਪ੍ਰਵੀਨ ਕੋਲੇ ਚੱਲ ਗਏ। ਬੀਬੀ ਵਾਲਾ ਚੌਕ ਬਠਿੰਡੇ 4 ਨੰਬਰ ਗਲੀ 'ਚ ਅਸੀਂ ਉੱਥੇ ਮੋਮੋਸ ਵਗੈਰਾ ਖਾਧੇ, ਇੰਸਟਾਗ੍ਰਾਮ ਤੇ ਅਸੀਂ ਰੀਲਾਂ ਬਣਾਈਆਂ। ਫਿਰ ਉੱਥੇ ਮੈਨੂੰ ਇੱਕ ਪ੍ਰਮੋਸ਼ਨ ਆਈ ਫਰੈਂਡ, ਮੈਨੂੰ ਦੋ ਸੂਟ ਮਿਲੇ ਪ੍ਰਮੋਸ਼ਨ ਤੋਂ। ਤੇ ਉਸ ਤੋਂ ਬਾਅਦ ਫਿਰ ਅਸੀਂ ਘਰੇ ਆਉਣ ਲੱਗੇ, ਫਿਰ ਸਾਨੂੰ ਉਹ ਦੋਨੋਂ ਮੀਆਂ ਬੀਬੀ ਸਾਡੇ ਨਾਲ ਹੀ ਸੀਗੇ, ਚੱਗੜ ਤੇ ਭੱਠਲ, ਉਹ ਫਿਰ ਸਾਨੂੰ ਆਪਦੇ ਘਰੇ ਲੈ ਗਏ ਫਰੈਂਡ। ਉਹਨਾਂ ਦੇ ਘਰੇ ਫਿਰ ਅਸੀਂ ਪਹਿਲਾਂ ਚਾਹ ਪੀਤੀ, ਪਹਿਲਾਂ ਭੁਜੀਆ ਵਗੈਰਾ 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 ਖਾਧਾ, ਫਿਰ ਅਸੀਂ ਨੇ ਚਾਹ ਪੀਤੀ। ਚਾਹ ਪੀਣ ਤੋਂ ਬਾਅਦ ਫਰੈਂਡ ਆਪਾਂ ਖਾਧਾ ਭੁਜੀਆ ਵਗੈਰਾ ਸੀ ਨਾ, ਹਾਂ, ਤੇ ਫਿਰ ਆਪਾਂ ਖਾਧੇ ਪੀਜ਼ੇ ਫਰੈਂਡ, ਉਹਨਾਂ ਨੇ ਦੋ ਐਡੇ ਐਡੇ ਪੀਜ਼ੇ ਲੈ ਕੇ ਆਏ ਸੀਗੇ ਉਹ। ਤੇ ਅੱਜ ਅਸੀਂ ਬਹੁਤ ਇੰਜੋਏ ਕੀਤਾ, ਘੁੰਮੇ ਫਿਰੇ ਫਰੈਂਡ। ਤੇ ਮੇਰੀ ਕੁੜੀ ਨਾਲ ਅਸੀਂ ਕੀਤਾ ਪ੍ਰੈਂਕ, ਮੈਨੂੰ ਕਹਿਣਾ ਨਹੀਂ ਆਉਂਦਾ। ਇੱਧਰ ਤੁਸੀਂ ਦੇਖ ਸਕਦੇ ਹੋ, ਦਾਲ ਸਾਡੇ ਰਾਤ ਵਾਲੀ ਆ ਜੀ, ਆਲੂ ਗੋਭੀ। ਇਹਨੂੰ ਆਪਾਂ ਕਰਾਂਗੇ ਹੁਣ ਗਰਮ। ਰਾਤ ਦੀ ਪਤੀਲੀ 'ਚ ਹੀ ਪਈ ਆ, ਖਰਾਬ ਨਹੀਂ ਹੋਈ ਕਿਉਂਕਿ ਠੰਡ ਹੈ। ਤੇ ਇਹਨਾਂ ਨੇ ਰੋਟੀ ਖਾਣੀ ਹੋਊਗੀ, ਠੀਕ ਆ। ਪਹਿਲੀ ਗੱਲ ਤਾਂ ਸਾਡਾ ਢਿੱਡ ਭਰਿਆ ਹੋਇਆ, ਬਾਕੀ ਮੈਂ ਇਹਨਾਂ ਨੂੰ ਪੁੱਛੂਗੀ ਹੁਣ, ਇਹਨਾਂ ਨੇ ਜੇ ਰੋਟੀ ਖਾਣੀ ਹੋਈ ਤਾਂ ਫਰੈਂਡ ਆਪਾਂ ਆਟਾ ਗੁੰਨ ਕੇ ਤੇ ਦੋ ਲਾਵਾਂਗੇ ਫੁਲਕੇ, ਠੀਕ ਹੈ ਜੀ ਫਰੈਂਡ। ਚੈਨਲ ਨੂੰ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ, ਦਿਲ ਲਾਲ ਭੇਜ ਦਿਓ। ਤੇ ਤੁਸੀਂ ਗੁੱਸਾ ਨਾ ਕਰਿਓ ਕਿ ਮੈਂ ਆਪਦੀ ਬੇਟੀ ਦਾ ਦਿਲ ਦਿਖਾਇਆ, ਦਿਲ ਮੇਰਾ ਵੀ ਬਹੁਤ ਕਰ ਰਿਹਾ ਸੀ ਮੈਂ ਨਾ ਦਿਖਾਵਾਂ ਉਹਦਾ ਦਿਲ, ਠੀਕ ਹੈ। ਪਰ ਅਸੀਂ ਤਾਂ ਵੈਸੇ ਉਹਦੇ ਨਾਲ ਇੱਕ ਮਜ਼ਾਕ ਕੀਤਾ ਸੀਗਾ। ਮੈਂ ਵੀ ਆਪਦੀ ਬੇਟੀ ਨੂੰ ਬਹੁਤ ਪਿਆਰ ਕਰਦੀ ਹਾਂ ਫਰੈਂਡ, ਤਾਂ ਹੀ ਤਾਂ ਮੈਂ ਇੰਨਾ ਕੁਛ ਲਿਆਈ ਹਾਂ ਮੇਰੀ ਕੁੜੀ ਵਾਸਤੇ, ਠੀਕ ਹੈ ਜੀ। ਤੇ ਤੁਸੀਂ ਸਾਡਾ ਵਲੌਗ ਪੂਰਾ ਦੇਖਿਓ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ।